Hello guys, welcome to my YouTube channel. Hope ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਅੱਜ ਹੋ ਗਈ ਆ 1 ਸਤੰਬਰ, ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਹਨਾ ਵੀ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਆ ਪਿਛਲੇ ਕਾਫੀ ਦਿਨਾਂ ਤੋਂ, ਆਲਮੋਸਟ 2 ਤੋਂ 3 ਵੀਕ ਹੋ ਹੀ ਚੁੱਕੇ ਆ ਹਨਾ ਬਾਰਿਸ਼ ਹੁੰਦਿਆਂ ਨੂੰ। ਔਰ ਜਿੱਦਾਂ ਆਪਾਂ ਦੇਖ ਹੀ ਰਹੇ ਆ, ਅੱਜ ਕੱਲ੍ਹ ਨਿਊਜ਼ ਬਹੁਤ ਜ਼ਿਆਦਾ ਆ ਰਹੀਆਂ ਨੇ ਹਨਾ ਵੀ ਇੱਥੇ ਪਾਣੀ ਭਰ ਗਿਆ, ਖਾਸ ਕਰਕੇ ਪਿੰਡਾਂ ਦੇ ਵਿੱਚ। ਸਾਡੀ ਹੋਪ ਇਹ ਹੈ ਵੀ ਆਪਾਂ ਸਭ ਨੂੰ ਰਲ ਮਿਲ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਗਾਇਸ, ਚੰਡੀਗੜ੍ਹ ਦਾ ਵੀ ਕੱਲ੍ਹ ਦਾ ਮਾਹੌਲ ਥੋੜ੍ਹਾ ਜਿਹਾ ਖਰਾਬ ਹੋ ਰਿਹਾ, because ਕੱਲ੍ਹ ਸੁਬਾਹ ਦੀ ਬਾਰਿਸ਼ ਲੱਗੀ ਹੋਈ ਹੈ, ਅੱਜ ਵੀ ਸਾਰਾ ਦਿਨ ਬਾਰਿਸ਼ ਚੱਲ ਰਹੀ ਹੈ ਕੰਟੀਨਿਊਸ਼ਨ ਦੇ ਵਿੱਚ। ਹੁਣ ਥੋੜ੍ਹਾ ਜਿਹਾ ਸਟਾਪ ਹੈ, ਅਦਰਵਾਈਜ਼ 5 ਮਿੰਟ ਦੇਵੋ ਫਿਰ ਬਾਰਿਸ਼ ਸਟਾਰਟ ਹੋ ਜਾਏਗੀ ਹਨਾ। ਔਰ ਆਪਾਂ ਤੁਹਾਨੂੰ ਦਿਖਾਉਂਦੇ ਆ ਵਿਊ, ਬੈਕ ਸਾਈਡ ਦਾ ਵਿਊ, ਕਿੱਦਾਂ ਬੱਦਲ ਆ ਰਹੇ ਨੇ, ਮਤਲਬ ਕੁਝ ਸਮਝ ਨਹੀਂ ਲੱਗ ਰਿਹਾ, ਜਗ੍ਹਾ ਜਗ੍ਹਾ ਪਾਣੀ ਭਰ ਗਿਆ ਹੈ ਔਰ ਡਰ ਲੱਗ ਰਿਹਾ ਮਨ ਦੇ ਵਿੱਚ ਵੀ ਕੁਛ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ ਵੀ। ਆਲਮੋਸਟ ਬਹੁਤ ਜ਼ਿਆਦਾ ਸਭ ਦਾ ਨੁਕਸਾਨ ਹੋ ਚੁੱਕਿਆ ਆ। ਗਾਇਜ਼, ਇਹ ਦੇਖੋ ਮੋਹਾਲੀ ਚੰਡੀਗੜ੍ਹ ਦਾ ਵਿਊ। ਟਾਈਮ ਹੋ ਚੁੱਕਿਆ ਆ, 6 ਵੱਜਣ ਵਾਲੇ ਨੇ, 1 ਸਤੰਬਰ, ਸ਼ਾਮ ਦੇ ਵੱਜ ਰਹੇ ਨੇ 6 ਔਰ ਇਹ ਮਾਹੌਲ ਆ ਮੋਹਾਲੀ ਦਾ। ਅਰਦਾਸ ਕਰੋ ਸਭ, ਪ੍ਰੇ ਕਰੋ ਗੋਡ ਅੱਗੇ ਵੀ ਇਹ ਜਿਹੜਾ ਟਾਈਮ ਹੈ ਬਸ ਬਾਰਿਸ਼ਾਂ ਰੁਕ ਜਾਣ, ਬਹੁਤ ਹੋ ਗਿਆ ਟਾਈਮ ਬਾਰਿਸ਼ ਹੁੰਦੀ ਨੂੰ, ਕਿਉਂਕਿ because ਜ਼ਿਆਦਾ ਵੀ ਬਾਰਿਸ਼ ਚੰਗੀ ਨਹੀਂ ਲੱਗਦੀ ਕਿ ਜਿਸ ਹਿਸਾਬ ਨਾਲ ਬੱਦਲ ਆ ਰਹੇ ਨੇ ਨਾ, ਕੁਛ ਨਾ ਕੁਛ ਨੁਕਸਾਨ ਨਾ ਹੋ ਜੇ ਬਸ ਹਨਾ। ਆਪਾਂ ਸਭ ਰਲ ਮਿਲ ਕੇ ਪ੍ਰੇ ਕਰਦੇ ਹਾਂ ਵੀ ਸਭ ਕੁਝ ਠੀਕ ਰਹੇ। ਚਲੋ ਬਾਰਿਸ਼ ਹੋਏ, ਘੱਟ ਹੋਵੇ, ਉਹ ਠੀਕ ਲੱਗਦੀ ਹੈ, ਬਟ ਇਸ ਵਾਰੀ ਤਾਂ ਕੁਛ ਜ਼ਿਆਦਾ ਹੀ ਬਾਰਿਸ਼ਾਂ ਹੋ ਰਹੀਆਂ ਨੇ। ਗਾਇਸ, ਜਿੱਥੇ ਜਿੱਥੇ ਜੋ ਵੀ ਹੈ, ਕੋਸ਼ਿਸ਼ ਕਰੋ ਆਪਣੇ ਘਰ ਦੇ ਵਿੱਚੋਂ ਘੱਟ ਬਾਹਰ ਨਿਕਲੋ, because ਕਿਸੇ ਤਰ੍ਹਾਂ ਦੀ ਮਿਸ ਹੈਪਨਿੰਗ ਨਾ ਹੋਵੇ ਹਨਾ, ਕਿਉਂਕਿ ਪਾਣੀ ਭਰਨ ਦੇ ਕਾਰਨ ਆਪਾਂ ਨੂੰ ਰਸਤਾ ਕਲੀਅਰ ਨਹੀਂ ਹੁੰਦਾ ਗਾ। ਆਪਾਂ ਘਰ ਤੋਂ ਤਾਂ ਨਿਕਲ ਜਾਂਦੇ ਹਾਂ ਬਾਰਿਸ਼ ਨੂੰ ਇੰਜੋਏ ਕਰਨ ਲਈ, ਬਟ ਨਹੀਂ, ਗਲਤ ਹੈ, ਨਾ ਜਾਓ, ਘਰ ਰਵੋ, ਸੇਫ ਰਵੋ ਔਰ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੋ ਹਨਾ, ਜੋ ਹੜ੍ਹ ਦੇ ਵਿੱਚ ਥੋੜ੍ਹਾ ਵਿਚਾਰੇ ਪਰੇਸ਼ਾਨ ਨੇ ਹਨਾ। ਸਭ ਨੂੰ ਖਾਣਾ ਵਗੈਰਾ ਜ਼ਰੂਰਤ ਹੈ, ਖਾਸ ਕਰਕੇ ਜਿੱਦਾਂ ਪਸ਼ੂ ਵਗੈਰਾ ਹੋ ਗਏ, ਮੱਝਾਂ ਵਗੈਰਾ ਹਨਾ। ਜਨ ਜੀਵਨ ਬਹੁਤ ਪ੍ਰਭਾਵਿਤ ਹੋ ਰਿਹਾ ਆ। ਗਾਇਜ਼, ਮੈਂ ਤੁਹਾਨੂੰ ਕਹਿ ਹੀ ਰਹੀ ਸੀ ਨਾ ਵੀ ਬਾਰਿਸ਼ ਸ਼ੁਰੂ ਹੋਣ ਵਾਲੀ ਹੈ ਤੇ ਬਾਰਿਸ਼ ਸ਼ੁਰੂ ਹੋ ਵੀ ਗਈ ਹੈ, ਆ ਰਹੀ ਹੈ। ਸੁਬਾਹ ਰਾਤ ਦੀ ਲੱਗੀ ਹੋਈ ਹੈ ਬਾਰਿਸ਼ ਮੋਹਾਲੀ ਦੇ ਵਿੱਚ, ਕੰਟੀਨਿਊਸ਼ਨ 'ਚ ਬਾਰਿਸ਼ ਚੱਲੀ ਜਾ ਰਹੀ ਹੈ। ਹੁਣ ਥੋੜ੍ਹੀ ਦੇਰ ਬਾਰਿਸ਼ ਰੁਕੀ ਹੈ, ਫਿਰ ਹੁਣ ਚੱਲ ਪਈ ਹੈ ਬਾਰਿਸ਼ ਹਨਾ।
ਸੋ ਪ੍ਰੇ ਕਰਦੇ ਹਾਂ ਗੋਡ ਅੱਗੇ ਸਭ ਕੁਝ ਠੀਕ ਠਾਕ ਰਵੇ, ਬਾਰਿਸ਼ਾਂ ਜਿੰਨੀਆਂ ਹੋਈਆਂ ਬਹੁਤ ਹੋਈਆਂ, ਹੁਣ ਬਸ ਸਟਾਪ ਹੋ ਜਾਵੇ।